ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਮੱਝ ਜਿਹੜੀ ਅੱਜ ਹੀ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰੀ ਭਾਜੀ।
ਚਲੋ, ਕੀ ਗੱਲ ਹੋ ਗਈ, ਦੋ ਕੁ ਨਾਗੇ ਪਾਤੇ ਜੇ ਵਿੱਚੋਂ?
ਉਹ ਭਾਜੀ ਕੰਮ ਜਿਹਾ ਥੋੜਾ ਜਿਹਾ ਪੈ ਗਿਆ ਸੀ।
ਅੱਛਾ।
ਬਾਕੀ ਲੋਕਲ ਮਾਲ ਆਉਂਦਾ ਜਾਂਦਾ ਰਹਿੰਦਾ ਸੀ।
ਠੀਕ ਠੀਕ ਆ।
ਹਾਂਜੀ ਹਾਂਜੀ ਭਾਜੀ।
ਠੀਕ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਭਾਜੀ ਆਪਣਾ ਸ਼ਮਸ਼ੇਰ ਸਿੰਘ।
ਹਾਂਜੀ।
ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481 ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਹੀ ਕਰ ਲਈਏ?
ਇਹ ਭਾਜੀ ਸਵੇਰੇ ਸੂਈ ਜੋ ਝੋਟੀ।
ਠੀਕ ਆ।
ਹਾਂਜੀ ਹਾਂਜੀ, 4 ਕੁ ਵਜੇ ਸੂਈ ਜੋ, ਜੇਰ ਜੂਰ ਐ ਪ੍ਰੋਪਰ ਪਾਤੀ ਜੋ, ਪਈ ਜੋ ਜੇਰ।
ਆ ਜੇਰ ਵੀ ਇਹਦੀ ਪ੍ਰੋਪਰ ਪਈ ਆ।
ਹਾਂਜੀ।
ਤੇ ਬਾਕੀ ਆਪਣੇ ਸ਼ੇਰੇ ਭਾਜੀ ਹੁਣੀ ਵੀ ਬੈਠੇ ਆ। ਔਰ ਸ਼ੇਰੇ ਭਾਜੀ, ਠੀਕ ਠਾਕ ਜੀ?
ਠੀਕ ਠਾਕ ਭਾਈ।
ਤੁਸੀਂ ਬੜਾ ਸਾਈਡ ਜੀ ਤੇ ਕੁਰਸੀ ਡਾਹ ਕੇ ਬਹਿ ਜਾਂਦੇ ਜੀ।
ਹਾਂਜੀ ਹਾਂਜੀ, ਚਲੋ ਮੈਂ ਉਹ ਡੈ ਮੁੰਡੇ ਕੋਲ।
ਠੀਕ ਹੈ ਜੀ।
ਇਹ ਭਾਜੀ ਡਰਦੀ ਹੈ ਝੋਟੀ, ਸਵੇਰੇ ਸੂਈ ਜੋ।
ਥਣ ਥੁਣ ਭਾਜੀ ਚੰਗਾ ਲੱਗਾ, ਥੱਲੋਂ ਚੰਗੀ ਜਾ ਰਹੀ।
ਬਾਕੀ ਥੱਲੇ ਚਲੋ ਚੰਗੀ ਤਿਆਰ ਹੋ ਗਈ ਆ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਹਾਂਜੀ ਭਾਜੀ, ਦੁੱਧ ਹਰੀ ਭਾਜੀ 13-14 ਕਿਲੋ ਮੈਂਹ ਚਵਾ ਜੂਗੀ।
ਬਾਕੀ ਇਹ ਵੀ ਥੱਲਿਓਂ ਚੰਗੀ ਬਣ ਗਈ ਆ।
ਹਜੇ ਭਾਜੀ ਬੱਚਿਆਂ ਬੁੱਚਿਆਂ ਦੀ ਘਾਟ ਹੈ, ਥੋੜੀ ਹੌਲੀ ਵੀ ਕੀਤੀ ਜੇ ਮੱਝ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤਾਂ ਹਰੀ ਭਾਜੀ ਇਹੋ ਜਿਹੀਆਂ 80-85 ਹਜ਼ਾਰ ਵੀ ਕਰੀ ਜਾਂਦੇ ਜੋ।
ਹਾਂਜੀ।
ਆਪਾਂ ਪੂਰੇ 65,000 ਦੀ ਭਾਜੀ ਦੇ ਦਾਂਗੇ।
ਅੱਛਾ, 65,000 ਦੀ ਦੇ ਦੇਣੀ ਆ।
ਹਾਂਜੀ ਭਾਜੀ, ਭਾਈ ਕਰਦਾ ਕੋਈ ਨਹੀਂ ਮਾਨ ਤਾਨ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ ਬਸ।
ਖੁੱਲਾ ਕਰ ਦੋਗੇ ਮਾਨ ਤਾਨ?
ਹਾਂਜੀ ਹਾਂਜੀ।
ਥਣ ਥੁਣ ਭਾਜੀ ਚੰਗਾ ਲੱਗਾ ਜੀ ਮੈਂ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣ ਗਈ ਆ।
ਹਾਂਜੀ ਹਾਂਜੀ।
ਤੇ ਬਾਕੀ ਤਾਜੀ ਸੂਈ ਆ, ਕੋਈ ਬਹੁਤੀ ਖਾਸ ਏਡੀ ਲੱਪੇ 'ਚ ਵੀ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੂਰੀ ਚੰਗੀ ਝੋਟੀ ਭਾਜੀ,
ਚਾਰੂ ਚੂਰੂ ਜੋ ਭਾਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਕੱਦ ਵਜਨ ਵਾਲੀ।
ਕੱਟਾ ਜੋ।
ਮਗਰ ਕਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ।
ਇਹਦਾ ਹਰੀ ਭਾਜੀ ਬੱਚਾ ਮਰ ਗਿਆ ਜਿਹਦਾ, ਡੇਢ ਕੁ ਮਹੀਨਾ ਆਇਆ ਸੂਈ ਨੂੰ।
ਠੀਕ ਹੈ।
ਬਾਕੀ ਠੰਡੀ ਸੀਲ ਦੇ ਝੋਟੀ ਏਦਾਂ ਥਾਪੀ ਤੇ ਮਿਲਦੀ ਜੋ।
ਥਾਪੀ ਦੇ ਮਿਲਦੀ।
ਠੀਕ ਹੈ ਜੀ।
ਦੁੱਧ ਇਹਦੇ ਭਾਜੀ ਪੱਕਾ 7 ਕਿਲੋ ਹੋਊਗਾ, ਆਪਣਾ ਕੋਈ ਚੋ ਕੇ ਲੈ ਜੇ ਦੋ ਟਾਈਮ।
ਪੱਕਾ ਦੁੱਧ ਹੈਗਾ 7 ਲੀਟਰ ਜਿਹੜਾ।
ਹਾਂਜੀ ਭਾਜੀ।
ਠੀਕ ਹੈ, ਤੋਰੋ। ਇਹ ਜਿਹੜੀ ਆ, ਇਹ ਬੱਚੇ ਤੋਂ ਬਿਨਾਂ ਹੀ ਆ। ਚਲੋ ਕੱਦ ਕਾਠ ਇਹਦਾ ਵੀ ਠੀਕ ਆ।
ਚਵਾ ਜੂਗਾ ਹਰੀ ਭਾਜੀ, ਦੋਵਾਂ ਨੂੰ ਬੜਾ ਚੰਗਾ ਲੱਗਾ ਜੋ।
ਠੀਕ ਆ।
ਹਾਂ, ਚੋਣ ਚਾਣ ਪੋਲੀਆਂ ਜੋ।
ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਹਰੀ ਭਾਜੀ ਬੱਚਾ ਹੁੰਦਾ ਤੇ ਜਿੰਨਾ ਮਰਜ਼ੀ ਕਰ ਲੈਂਦੇ, ਹੁਣ ਭਾਜੀ ਪੂਰੇ 40,000 ਦੀ ਦੇ ਦਾਂਗੇ।
40,000 ਦੀ ਦੇ ਦੇਣੀ।
2000 ਰੁਪਈਆ ਛੋੜ
2000 ਰੁਪਇਆ ਭਾਈ ਛੋਟ ਕਰਦਾ, ਪਰ 38,000 ਦੇ ਦਾਂਗੇ।
ਅੱਛਾ, 38 ਦੀ ਦੇ ਦੇਣੀ ਆ।
ਮੈਂ ਨਾ ਦੇ ਦਾਂਗੇ ਭਾਜੀ।
ਤੇ ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਤੇ ਬਾਕੀ ਇਹਦਾ ਵੀ ਇੱਕ ਵਾਰੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਹਵਾਨਾ ਵੀ ਦੇਖ ਸਕਦੇ ਇਹਦਾ ਵੀ।
ਤੇ ਯਾਦ ਹੀ ਕਰੂ ਭਾਜੀ ਕਿ ਜਿਹੜਾ ਲੈ ਜੂਗੀ। ਹਾਂਜੀ ਹਾਂਜੀ,
ਠੀਕ ਆ। ਤੇ ਆਹ 38,000 ਦੀ ਝੋਟੀ ਜਿਹੜੀ ਕਹਿੰਦੇ ਦੇ ਦੇਣੀ।
ਦੇ ਦਾਂਗੇ ਭਾਜੀ। ਬਾਕੀ ਆਹ ਵੇਖ ਬਣਾਵਟ ਬਣਾਵਟ ਚੰਗੀ ਪੱਕਾ ਭਾਜੀ ਹੋਊਗਾ, ਜੇ ਵਾਜੂਗੀ ਝੋਟੀ ਹੋਰ ਅੱਧਾ ਕਿਲੋ ਹਾਂਜੀ।
ਬਾਕੀ ਇਹ ਆ ਵੀ ਦੁੱਧ ਕੋਈ 7 ਲੀਟਰ ਆਪਣੇ ਚੋ ਕੇ ਖੜੇ ਜਾਣਾ ਤੁਹਾਡੇ ਘਰ। ਠੀਕ ਆ। ਤੇ ਆਹ ਗਾਂ ਸੂਈ ਸਵਾਈ ਆ ਗਈ, ਇਹਦੇ ਮਗਰ ਤੇ ਵੱਛੀ ਆ ਗਈ।
ਇਹ ਸੂਈ ਵੱਛੀ ਜੇ ਭਾਜੀ, ਇਹਦੇ ਮੈਂ ਜਰਸੀ ਜੋ ਜਰਸੀ ਬੈਠ ਜੇ ਭਾਈ
ਅੱਜ ਲੈ ਆਓ ਜੀ।
ਕੱਦ ਵੀਰ ਜੀ ਨਾਰਮਲ ਜੀ।
ਕੱਦ ਬਹੁਤਾ ਵੱਡਾ ਨਹੀਂ ਆ, ਕੱਦ ਜਿਹੜਾ ਜਰਸੀਆਂ ਦਾ ਜਿੱਡਾ ਕੁ ਹੁੰਦਾ ਛੋਟਾ ਹੀ ਕੱਦ ਆ ਇਹਦਾ। ਤੇ ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ।
ਵੱਡਾ ਲਾ ਕੇ ਵਿਖਾ ਦੇ। ਬਾਕੀ ਇਹ ਹਰੀ ਭਾਈ ਠੰਡੀ ਸੀਲ ਦੇ ਬੈਠ। ਦੁੱਧ ਇਹ ਭਾਜੀ ਹੋਊਗਾ 13 ਕਿਲੋ ਹੀ, ਪਰ 12 ਕਿਲੋ ਠੰਡਾ ਕਰਕੇ ਲਾਵੇ ਆਪਣਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਭਾਜੀ, ਬਾਕੀ ਠੰਡੀ ਠੰਡੀ ਬੜੀ, ਥਣ ਤੁਹਾਨੂੰ ਬਾਕੀ ਚੰਗਾ ਲੱਗਾ ਜੋ।
ਠੀਕ ਹੈ ਜੀ।
ਵੱਛੀ ਜੇ ਭਾਜੀ ਮਗਰ ਇਹਦੇ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਹਰੀ ਭਾਜੀ ਜੋ ਮਰਜ਼ੀ ਕਰੀਏ, ਪੂਰੇ 30,000 ਦੀ ਦੇ ਦਾਂਗੇ।
30,000 ਦੀ। ਤੇ ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਹਾਂਜੀ ਭਾਜੀ, ਕਰਦਾ ਬਾਕੀ ਮਾਨਤਾਨ ਭਾਜੀ।
ਕਰਦਾ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ
ਥਣ ਬਹੁਤ ਵਧੀਆ ਲੱਗਾ ਇਹ ਆ, ਮਗਰਲੇ ਥਣਾਂ ਦਾ ਜਵਾਬ ਵਿਖਾ ਦੇ।
ਹੈਗੀ ਜਿਹੜੀ ਠੰਡੀ ਧੀਰੀ ਆ।
ਪੋਲੀ ਪਾਲੀ ਬੜੀ ਵੀਰ ਜੀ। ਹਾਂਜੀ,
ਠੀਕ ਹੈ ਜੀ। ਠੀਕ ਹੈ ਵੀਰ ਜੀ।
ਬਾਕੀ ਹੈਗੀ ਠੰਡੀ ਜੀ।
ਬਾਕੀ ਚਲੋ ਕੋਈ ਫੋਨ ਲਾਵੇ।
ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ ਵੀਰ ਜੀ।
ਤੇ ਹੁਣ ਜਿਹੜੀ ਆਪਣੇ ਕੋਲ
ਇਹ ਵੀ ਸੂਈ ਜੋ ਹਰੀ ਭਾਜੀ ਬੈੜ, ਇਹ ਤਾਂ 10 ਕਿਲੋ ਪੱਕਾ ਦੁੱਧ ਆ।
ਸੂਈ। ਠੀਕ ਆ।
ਹਾਂਜੀ, ਆ ਵੇਖ ਸਕਦੇ, ਇਹ ਵੀ ਠੰਡੀ ਸੀਲ ਦੇ ਬੈੜ।
ਆਹ ਬੱਚਾ ਵੀਰ ਜੀ ਕੋਈ 10 ਦਾ ਲਾ ਲੇ, ਕੋਈ 12 ਦਾ ਲਾ ਲੇ ਆਪਣੇ ਸਾਹਮਣੇ।
ਉਹ 15-20 ਦੇ ਲਾਗੇ ਬੰਨੇ ਆਪਣਾ ਕੋਈ 10 15 20 ਦੇ ਲਾਗੇ ਬੰਨੇ ਸਮਝ ਲੈ ਕੋਈ। 10 ਕਿਲੋ ਪੱਕਾ ਦੁੱਧ ਹੈਗਾ ਜੀ ਇਹਦੇ ਕੋਲ।
ਪੱਕਾ ਪੱਕਾ ਭਾਜੀ, ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਆ। ਇਹ ਵੀ ਬਾਕੀ ਹੈ ਭਾਜੀ ਠੰਡੀ ਧੀਰੀ, ਉਦਾਂ ਡਰਦੀ ਜੀ।
ਆ ਜਾਓ ਲੈ ਆ।
ਉਹ ਵਿਖਾ ਦਿੰਦੇ।
ਇਹ ਵੀ ਹਰੀ ਭਾਜੀ ਕ੍ਰੋਸ ਜੋ ਬੈੜ, ਸਿੰਪਲ ਵਾਲੀ ਜੋ ਬੈੜ ਇਹ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਜੀ।
ਇਹਦਾ ਵੀ ਕਹਿੰਦੇ ਕਿ ਚਵਾ ਦਿਖਾ ਦਈਏ ਇੱਕ ਵਾਰੀ।
ਜਵਾਬ ਦਿਖਾ ਦਿੰਦੇ।
ਦਿਖਾ ਦਿਓ ਜੀ ਚਵਾ ਫਿਰ ਇਹਦਾ।
ਐ ਪੋਲੀਆਂ ਵੀਰ ਜੀ ਰੂੰ ਵਰਗੀ।
ਠੀਕ ਹੈ, ਚਵਾ ਜਿਹੜਾ ਇਹਦਾ ਵੀ ਵਧੀਆ ਵਾ।
ਹਾਂਜੀ
ਠੀਕ ਹੈ ਜੀ। ਬਾਕੀ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਹਰੀ ਭਾਜੀ ਇਹਦਾ ਜਾਇਜ਼ ਹੀ ਆ, ਇਹ ਪੂਰੇ 25,000 ਦੀ ਭਾਜੀ ਦੇ ਦਾਂਗੇ।
ਕਿੰਨਾ? ਅੱਛਾ, 25,000 ਦੀ ਦੇ ਦੇਣੀ ਹੈ।
10 ਕਿਲੋ ਦੁੱਧ ਭਾਜੀ ਪੱਕਾ ਹੋਊ, ਆਪਣੀ ਚੋ ਕੇ ਤਸੱਲੀ ਕਰਕੇ ਖੜਿਓ।
1000 ਰੁਪਇਆ ਭਾਜੀ ਹੋਰ ਛੋਟ ਕਰਦਾ, ਪੂਰੇ 24 ਦੀ ਦੇ ਦਾਂਗੇ।
ਠੀਕ
ਹਾਂਜੀ,
ਠੀਕ ਆ।
ਹਾਂਜੀ
ਬਾਕੀ ਭਾਜੀ ਠੰਡੀ ਸੀਲ ਬੈਠ ਜਾਓ, ਕਰਾਓ ਜੋ ਸਾਹੀਵਾਲ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ,
ਹਾਂਜੀ, ਸੂਈਆਂ ਸਵਾਈਆਂ ਹੈਗੀਆਂ ਸਾਰੀਆਂ।
ਹਾਂਜੀ ਹਾਂਜੀ,
ਤਸੱਲੀ ਕਰਕੇ ਨਾ ਆਪਣੀ ਸਮਝਣਾ ਵੇਖ ਕੇ ਖੜੇ।
ਤਸੱਲੀ ਕਰਕੇ ਭਾਜੀ ਖੜੋ ਆਪਣੀਆਂ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਹਾਂਜੀ ਹਾਂਜੀ ਭਾਜੀ।
ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਵੇਖ ਚਾਖ ਕੇ ਪਸ਼ੂ ਖੜੋ ਜੀ।